ਬੱਚਿਆਂ ਦੇ ਹੱਥਾਂ ਵਿੱਚ ਸਾਡੇ ਸਟੇਟ ਦੇ ਇੰਪੋਰਟੈਂਟ ਪੋਜੀਸ਼ਨਸ ਦਿਆਂਗੇ, ਨਾਇਬ ਤਹਿਸੀਲਦਾਰ ਆਪਾਂ ਬਣਾ ਦਾਂਗੇ ਜਿਹੜੇ ਜਾਅਲੀ ਨੇ, ਜਿਨ੍ਹਾਂ ਜਿਹੜੇ ਪਟਵਾਰੀ ਵਿੱਚ ਫੇਲ ਹੋ ਗਏ ਨੇ, ਤੇ ਫਿਰ ਤੁਹਾਡਾ ਰੈਵਨਿਊ ਦਾ ਕੰਮ ਕੀ ਕਰਨਗੇ? ਫਿਰ ਐ ਤਾਂ ਡੀਐਸਪੀ ਵੀ ਮਤਲਬ ਤੁਹਾਡੇ ਜਾਅਲੀ ਬਣੇ ਹੋਏ ਨੇ। ਇਹਦਾ ਮਤਲਬ ਤੁਹਾਡਾ ਜਿੰਨਾ ਸਿਲੈਕਸ਼ਨ ਪ੍ਰੋਸੈਸ ਹੈਗਾ ਪਿਛਲੇ ਚਾਰ ਸਾਲ ਦਾ, ਉਹ ਸਾਰਾ ਡਾਊਟਫੁਲ ਕਰ ਲਿਆ ਤੁਸੀਂ। ਔਰ ਮੈਂ ਇਹਦੇ ਚ ਅੱਜ ਗਵਰਨਰ ਪੰਜਾਬ ਨੂੰ ਚਿੱਠੀ ਲਿਖਣ ਲੱਗਿਆ ਕਿ ਕਿਰਪਾ ਕਰਕੇ ਇਸ ਦੀ ਜਾਂਚ ਤਾਂ ਕਰਵਾਓ ਜੀ ਤੁਸੀਂ, ਕਿ ਇਹਨਾਂ ਨੇ ਚਾਲੀ ਪਰਸੈਂਟ ਤੋਂ ਮਾਰਕਸ ਘਟਾ ਕਰਕੇ ਪਾਸਿੰਗ ਸੱਤ ਅੱਠ ਨੰਬਰ, ਤੇਰਾਂ ਨੰਬਰ, ਬਾਰਾਂ ਨੰਬਰ ਕਿਉਂ ਕਰ ਦਿੱਤੇ ਨੇ? ਕੀ ਪੰਜਾਬ ਦੇ ਵਿੱਚ ਡਿਜ਼ਰਵਿੰਗ ਯੂਥ ਦੀ ਕੋਈ ਕਮੀ ਆ? ਕੀ ਪੰਜਾਬ ਦੇ ਵਿੱਚ ਹੁਣ ਪੜ੍ਹਾਈ ਮੁੱਕ ਚੁੱਕੀ ਆ ਤੇ ਸਾਰਾ ਕੰਮ ਖਤਮ ਹੋ ਚੁੱਕਾ ਵਾ? ਇਹ ਗਵਰਨਰ ਪੰਜਾਬ ਨੂੰ ਮੈਂ ਅੱਜ ਚਿੱਠੀ ਲਿਖੂੰਗਾ। ਔਰ ਅਗਲੀ ਗੱਲ, ਮੈਂ ਭਗਵੰਤ ਮਾਨ ਨੂੰ ਰਿਪੀਟਡਲੀ ਪੁੱਛ ਰਿਹਾ, ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ, ਕਿ ਕਿਰਪਾ ਕਰਕੇ ਇੱਕ ਵਾਈਟ ਪੇਪਰ ਜਾਰੀ ਕਰੋ। ਤੁਸੀਂ ਕਹਿ ਰਹੇ ਅਸੀਂ ਇਕਾਹਠ ਹਜ਼ਾਰ ਨੌਕਰੀਆਂ ਦਿੱਤੀਆਂ ਪਿਛਲੇ ਚਾਰ ਸਾਲ, ਉਹ ਨੌਕਰੀਆਂ ਦਿੱਤੀਆਂ ਕਿਹਨੂੰ ਨੇ? ਕੀ ਪੰਜਾਬ ਦੇ ਨੌਜਵਾਨਾਂ ਨੂੰ ਮਿਲੀਆਂ ਕਿ ਸਾਰੀਆਂ ਨੌਕਰੀਆਂ ਬਾਹਰਲਿਆਂ ਨੂੰ ਮਿਲ ਗਈਆਂ ਨੇ ਜੀ? ਕੋਈ ਹਰਿਆਣੇ ਤੋਂ ਲੈ ਕੇ, ਪਹਿਲੀ ਗੱਲ ਤਾਂ ਜੀ ਸੱਠ ਇਕਾਹਠ ਹਜ਼ਾਰ ਨੌਕਰੀ ਨਹੀਂ ਮਿਲੀ ਹੈਗੀ। ਆਫਟਰ ਆਲ ਡਿਊ ਪ੍ਰੋਸੈਸ ਵਿੱਚ ਹਰ ਸਾਲ ਗਵਰਨਮੈਂਟ EMPLOYEES retire ਹੋ ਰਹੇ ਨੇ ਚਾਰ ਸਾਲਾਂ ਵਿੱਚ। ਇਹ ਤਾਂ ਹੈ ਨਹੀਂਗਾ ਕਿ ਕੋਈ ਰਿਟਾਇਰ ਹੀ ਨਹੀਂ ਹੋਇਆ ਚਾਰ ਸਾਲਾਂ ਦੇ ਵਿੱਚ ਤੇ ਤੁਸੀਂ ਇਕਾਹਠ ਹਜ਼ਾਰ ਨਵਾਂ ਭਰਤੀ ਕਰਤਾ। ਇਹ ਝੂਠਾ ਪ੍ਰਚਾਰ ਹੈ। ਸਾਰੇ ਪੰਜਾਬ ਦੇ ਖੰਭਿਆਂ ਤੇ ਬੋਰਡਾਂ ਤੇ ਤੁਸੀਂ ਝੂਠ ਦਾ ਪ੍ਰਚਾਰ ਕੀਤਾ, ਅਖਬਾਰਾਂ ਵਿੱਚ ਗਲਤ ਇਸ਼ਤਿਹਾਰ ਲਾਏ, ਬੱਸਾਂ ਦੇ ਪਿੱਛੇ ਤੁਸੀਂ ਜਿਹੜਾ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇ, ਉਹ ਤੁਹਾਡਾ ਝੂਠਾ ਪ੍ਰਚਾਰ। ਆਫਟਰ ਆਲ ਕਈ ਹਜ਼ਾਰ ਵਿਅਕਤੀ ਰਿਟਾਇਰ ਹੋਇਆ ਹੋਣਾ ਤੇ ਆਟੋਮੈਟਿਕ ਪ੍ਰੋਸੈਸ ਹੈ ਕਿ ਜਦੋਂ ਕੋਈ ਪੋਜੀਸ਼ਨ ਖਾਲੀ ਹੋ ਜਾਂਦੀ ਤਾਂ ਨੌਕਰੀ ਤਾਂ ਦੇਣੀ ਆ। ਇਹ ਕੋਈ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਦਿੱਤੀ ਹੈ ਕਿ ਮਗਰਲੀਆਂ ਸਰਕਾਰਾਂ ਅਸਾਮੀਆਂ ਨਹੀਂ ਸੀ ਭਰਦੀਆਂ? ਕੋਈ ਤਹਿਸੀਲਦਾਰ ਰਿਟਾਇਰ ਹੋ ਗਿਆ, ਉਹਨਾਂ ਨੇ ਤਹਿਸੀਲਦਾਰ ਰੱਖ ਲਏ, ਸਿਪਾਹੀ ਰਿਟਾਇਰ ਹੋ ਗਏ, ਉਹਨਾਂ ਨੇ ਸਿਪਾਹੀ ਰੱਖ ਲਏ, ਕੋਈ ਡੀਐਸਪੀ ਰਿਟਾਇਰ ਹੋ ਗਿਆ, ਉਹਨਾਂ ਨੇ ਡੀਐਸਪੀ ਰੱਖ ਲਏ। ਇਹਦੇ 'ਚ ਇਹ ਕਹਿਣਾ ਕਿ ਇਕਾਹਠ ਹਜ਼ਾਰ ਨੌਕਰੀ ਅਸੀਂ ਬਸ ਸਾਰੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਸੱਤਰ ਸਾਲ ਦਿੱਤੀ, ਇਹ ਟੋਟਲ ਫਰਾਡ ਸਟੇਟਮੈਂਟ ਹੈ। ਔਰ ਮੈਂ ਮੰਗ ਕੀਤੀ ਸੀ ਭਗਵੰਤ ਮਾਨ ਤੋਂ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਔਰ ਉਸ ਵਾਈਟ ਪੇਪਰ ਵਿੱਚ ਕੈਂਡੀਡੇਟ ਦਾ ਨਾਮ, ਉਸ ਦਾ ਐਡਰੈਸ ਤੇ ਉਹ ਕਿਹੜੀ ਪੋਜੀਸ਼ਨ ਲਈ ਤੁਸੀਂ ਸਿਲੈਕਟ ਕੀਤਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਅੱਜ ਤੱਕ ਇਹਨਾਂ ਨੇ ਵਾਈਟ ਪੇਪਰ ਨਹੀਂ ਜਾਰੀ ਕੀਤਾ, ਕਿਉਂਕਿ ਅਗਰ ਕੁਝ ਨੌਕਰੀਆਂ ਦਿੱਤੀਆਂ ਵੀ ਗਈਆਂ, ਜਿਹੜੀ ਕਿ ਇਕਾਹਠ ਹਜ਼ਾਰ is a completely fudged figure, it's a completely false statement. ਅਗਰ ਤੁਸੀਂ ਕੁਝ ਹਜ਼ਾਰ ਦਿੱਤੀਆਂ ਵੀ ਆ, ਕੁਝ ਸੈਂਕੜੇ ਦਿੱਤੀਆਂ, ਤੇ ਫਿਰ ਉਹ ਸਾਰੀਆਂ ਗਈਆਂ ਨੇ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਵਾਲਿਆਂ ਨੂੰ, ਕਿਉਂਕਿ ਤੁਹਾਡੇ ਕੋਲ ਪੰਜਾਬੀ ਡੋਮਿਸਾਈਲ ਦੀ ਸ਼ਰਤ ਲਾਉਣ ਦੀ ਤੁਹਾਡੇ ਕੋਲ ਇੰਨੀ ਹਿੰਮਤ ਨਹੀਂ ਗੀ। ਤੁਹਾਡੇ ਕੋਲ ਹਿਮਾਚਲ ਪ੍ਰਦੇਸ਼ ਔਰ ਉੱਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਾਂਗੂ ਉਹ ਲਾਅ ਨਹੀਂਗਾ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਬਾਹਰੋਂ ਆਣ ਕੇ ਨਾ ਨੌਕਰੀ ਲੈ ਸਕਦਾ ਸਰਕਾਰੀ, ਨਾ ਸਰਕਾਰ ਨਾ ਜ਼ਮੀਨ ਖਰੀਦ ਸਕਦਾ, ਨਾ ਇੱਥੋਂ ਦਾ ਵੋਟਰ ਬਣ ਸਕਦਾ। ਜਿਹੜਾ ਬਿੱਲ ਮੈਂ ਦੋ ਹਜ਼ਾਰ ਤੇਈ ਦਾ ਸਪੀਕਰ ਕੁਲਤਾਰ ਸੰਧਵਾਂ ਦੇ ਮੇਜ਼ ਤੇ ਦੋ ਹਜ਼ਾਰ ਤੇਈ ਜਨਵਰੀ ਦਾ ਰੱਖਿਆ ਹੋਇਆ, ਔਰ ਉਸ ਬਿੱਲ ਨੂੰ ਅੱਜ ਤੱਕ ਇੰਟਰੋਡਿਊਸ ਨਹੀਂ ਕੀਤਾ। ਇਹਦਾ ਮਤਲਬ ਤੁਸੀਂ ਬੇਈਮਾਨ ਹੋ ਪੰਜਾਬ ਦੇ ਪ੍ਰਤੀ। ਔਰ ਇੱਥੇ ਬਸ ਨਹੀਂ, ਤੁਸੀਂ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਇਸ ਸਰਕਾਰ ਦੇ ਵਿੱਚ ਦਿੱਤੀਆਂ, ਉਹ ਸਾਰੀਆਂ ਗੈਰ ਪੰਜਾਬੀਆਂ ਨੂੰ। ਪਹਿਲੀ ਗੱਲ ਤਾਂ ਸਰਕਾਰ ਹੀ ਗੈਰ ਪੰਜਾਬੀ ਚਲਾ ਰਹੀ।
ਭਗਵੰਤ ਮਾਨ ਤਾਂ ਸਿਰਫ ਤੁਹਾਡੇ ਕੋਲ ਇੱਕ ਟੋਕਨ ਫੇਸ ਹੈ, ਇੱਕ ਫਰੰਟਮੈਨ ਹੈ। ਸਾਡਾ ਸਾਡਾ ਟੋਟਲ ਕੰਟਰੋਲ ਕੇਜਰੀਵਾਲ ਦੀ ਟੀਮ ਚੀਫ ਮਿਨਿਸਟਰ ਦੇ ਦਫ਼ਤਰ ਵਿੱਚ ਬੈਠੀ ਆ, ਚਾਹੇ ਉਹ ਵਿਭਵ ਬੈਠਾ ਤੇ ਚਾਹੇ ਕੋਈ ਹੋਰ ਬੈਠਾ। ਸਾਰੇ ਡਿਪਾਰਟਮੈਂਟਸ ਤੇ ਕੋਈ ਸਿਸੋਡੀਆ ਦੇਖ ਰਿਹਾ, ਕੋਈ ਸਤਿੰਦਰ ਜੈਨ ਦੇਖ ਰਿਹਾ, ਸਾਰੇ ਤੁਸੀਂ ਕੰਟਰੋਲ ਸਟੇਟ ਦਾ ਤੁਹਾਡੇ ਹੱਥਾਂ ਵਿੱਚ ਆ। ਸਾਡਾ ਚੀਫ ਸੈਕਟਰੀ ਗੈਰ ਪੰਜਾਬੀ ਆ। ਉਦੋਂ ਦੇਖਿਆ ਤੁਸੀਂ ਦਿੱਲੀੋਂ ਨਿਕਲ ਕੇ ਮੀਟਿੰਗ ਤੋਂ ਬਾਅਦ ਇੱਕ ਚੀਫ ਸੈਕਟਰੀ ਵੀ ਪੰਜਾਬੀ ਦੀ ਕੋਈ ਚੰਦ ਲਫ਼ਜ਼ ਵੀ ਠੀਕ ਨਹੀਂ ਸੀ ਬੋਲ ਬੋਲ ਸਕਦਾ। ਚਲੋ ਭਗਵੰਤ ਮਾਨ ਦੀ ਤਾਂ ਦਾਰੂ ਪੀਤੀ ਹੋਈ ਸੀ। ਇਸ ਤਰ੍ਹਾਂ ਨਾਲ ਸਾਡਾ ਹੋਮ ਸੈਕਟਰੀ ਪੰਜਾਬੀ ਗੈਰ ਪੰਜਾਬੀ ਆ, ਸਾਡਾ ਜਿਹੜਾ ਡੀਜੀਪੀ ਪੰਜਾਬ ਦਾ ਹੈ ਉਹ ਗੈਰ ਪੰਜਾਬੀ ਆ। ਕੀ ਤੁਹਾਨੂੰ ਪੰਜਾਬ ਦੇ ਚੰਗੇ ਅਫਸਰ ਜਿਹੜੇ ਚੰਗੇ ਸੀਗੇ, ਤੁਸੀਂ ਉਹਨਾਂ ਨੂੰ ਖੁੱਡੇ ਲਾਈਨ ਲਾ ਦਿੰਦੇ ਆ, ਸਸਪੈਂਡ ਕਰ ਦਿੰਦੇ। ਹੋਮ ਸੈਕਟਰੀ ਸਾਡਾ ਗੁਰਕੀਰਤਪਾਲ ਸਿੰਘ, ਸ਼ਾਇਦ ਉਹਨੇ ਕਿਸੇ ਇਹਨਾਂ ਇਹਨਾਂ ਦੀ ਕੋਈ ਇੰਸਟਰਕਸ਼ਨ ਨਹੀਂ ਮੰਨੀ ਹੋਊਗੀ ਕਿ ਕੋਈ ਬਹੁਤ ਵੱਡੇ ਪੱਧਰ ਦੇ ਉੱਤੇ ਆਰਮਸ ਲਾਇਸੈਂਸ ਦੇ ਰਹੇ ਸੀ ਆਪਣੇ ਵਰਕਰਾਂ ਨੂੰ, ਉਹਨੇ ਸ਼ਾਇਦ ਵਿਰੋਧ ਕੀਤਾ ਤੇ ਉਹਨੂੰ ਉਦੋਂ ਹੀ ਸਸਪੈਂਡ ਕਰਕੇ ਜਾਂ ਉਹਨੂੰ ਟਰਾਂਸ ਟਰਾਂਸਫਰ ਕਰਕੇ ਉਹਨੂੰ ਖੁੱਡੇ ਲਾਈਨ ਦਿੱਤਾ। ਉਹ ਵਿਦਆਊਟ ਪੋਸਟਿੰਗ ਬੈਠਾ ਗੁਰਕੀਰਤਪਾਲ ਸਿੰਘ, ਇੱਕ ਹੋਣਹਾਰ ਪੰਜਾਬ ਦਾ ਇੱਕ ਆਈਏਐਸ ਅਫਸਰ। ਅੱਛਾ, ਇਹ ਤਾਂ ਹੋ ਗਈ ਸਰਕਾਰ ਦੀ ਗੱਲ। ਜਿੰਨੇ ਤੁਸੀਂ ਚੇਅਰਮੈਨ ਲਾਏ, ਦੀਪਕ ਚੌਹਾਨ ਪਤਾ ਨਹੀਂ ਕਿੱਧਰੋਂ ਯੂਪੀ ਚੋਂ ਆਣ ਕੇ ਕੱਢ ਲਿਆ, ਰੇਰਾ ਦਾ ਚੇਅਰਮੈਨ ਤੁਹਾਡਾ ਗੈਰ ਪੰਜਾਬੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪਹਿਲਾਂ ਤੁਸੀਂ ਬੀਬੀ ਲੱਭ ਕੇ ਲਿਆਂਦੇ ਸੀ ਦਿੱਲੀੋਂ ਕੋਈ ਮਿਸਿਸ ਬੇਦੀ, ਉਹ ਗੈਰ ਪੰਜਾਬੀ। ਜਿੰਨੇ ਪੰਜਾਬ ਦੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਏ, ਉਹ ਤੁਸੀਂ ਕੇਜਰੀਵਾਲ ਦੇ ਸਿਫਾਰਿਸ਼ ਤੇ ਗੈਰ ਪੰਜਾਬੀ ਲਾਤੇ। ਜਿੰਨੀਆਂ ਸੀਟਾਂ ਤੁਹਾਡੀਆਂ ਰਾਜ ਸਭਾ ਦੀਆਂ ਆਈਆਂ, ਉਹਨਾਂ ਚੋਂ ਤੁਸੀਂ ਬਹੁਤ ਸਾਰੇ ਗੈਰ ਪੰਜਾਬੀ ਲਾਏ, ਪਾਠਕ ਵਰਗੇ, ਔਰ ਤੁਸੀਂ ਪੈਸੇ ਲੈ ਕੇ ਉਹ ਸੀਟਾਂ ਵੇਚੀਆਂ। ਤਾਕਤਵਰ ਅਮੀਰ ਆਦਮੀ, ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਕੀ ਅਸ਼ੋਕ ਲਵਲੀ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ ਜਲੰਧਰ ਦਾ ਜਿਹੜਾ ਰਾਜ ਸਭਾ ਦਾ ਮੈਂਬਰ ਬਣਾਇਆ, ਉਹ ਆਮ ਆਦਮੀ ਹੈ ਜੀ ਕੋਈ? ਇਸ ਤਰ੍ਹਾਂ ਨਾਲ ਤੁਸੀਂ ਸੀਟਾਂ ਵੇਚੀਆਂ ਵੀ ਨੇ ਔਰ ਸਾਡੇ ਪੰਜਾਬ ਦਾ ਤੁਸੀਂ ਸਾਰੀ ਕਮਾਂਡ ਕੰਪਲੀਟ ਗੈਰ ਪੰਜਾਬੀਆਂ ਦੇ ਹੱਥ ਵਿੱਚ ਅੱਜ ਪੰਜਾਬ ਦੇ ਵਿੱਚ। ਸਾਡੇ ਪੈਸੇ ਲੁਟਾ ਰਹੇ ਹੋ ਤੁਸੀਂ, ਜਹਾਜ਼ਾਂ ਤੇ ਚੜ੍ਹ ਰਹੇ ਹੋ, ਹੈਲੀਕਾਪਟਰ ਉਡਾ ਰਹੇ ਹੋ, ਔਰ ਜਿਹੜਾ ਕੋਈ ਹਿੰਮਤ ਕਰਦਾ ਤੁਹਾਨੂੰ ਕੁਐਸਚਨ ਕਰਦੇ ਪਰਚਾ ਦਰਜ ਕਰਦੇ ਹੋ, ਉਹਦੇ ਤੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦਾ ਉਪਰਾਲਾ ਕਰਦੇ। ਇਹ ਤਾਂ ਕੋਈ ਬਦਲਾਅ ਦੀ ਰਾਜਨੀਤੀ ਨਹੀਂ ਸੀ, ਇਹ ਤਾਂ ਟੋਟਲ ਫਰਾਡ ਦੀ ਰਾਜਨੀਤੀ ਸੀਗੀ। ਉਹ ਠੀਕ ਹੈ ਗੱਲ ਕਿ ਲੋਕੀ ਹੁਣ ਵਿਚਾਰੇ ਪਿਸ ਰਹੇ ਨੇ, ਉਹ ਕੁਝ ਕਰ ਨਹੀਂ ਸਕਦੇ, ਲੇਕਿਨ ਅੱਜ ਦਾ ਜਿਹੜਾ ਮੇਰਾ ਮੁੱਦਾ ਸੀਗਾ ਕਿ ਘੱਟੋ ਘੱਟ ਸਾਡੇ ਜਿਹੜੇ ਨੌਜਵਾਨ ਭਰਤੀ ਕਰਨੇ ਨੇ, ਚਾਹੇ ਉਹ ਛੋਟੀ ਤੋਂ ਛੋਟੀ ਪੋਜੀਸ਼ਨ ਤੇ, ਮੈਰਿਟ ਵਾਲਿਆਂ ਨੂੰ ਤਰਜੀਹ ਦਿਓ ਜੀ। ਪੜ੍ਹੇ ਲਿਖੇ ਨੌਜਵਾਨਾਂ ਨੂੰ, ਲੜਕੀਆਂ ਉਹ ਵਿਚਾਰੇ ਹਤਾਸ਼ ਨੇ, ਉਹ ਵਿਦੇਸ਼ਾਂ 'ਚ ਜਾ ਰਹੇ ਨੇ, ਜ਼ਮੀਨਾਂ ਵੇਚ ਕੇ ਜਾ ਰਹੇ ਨੇ, ਉਹਨਾਂ ਨਾਲ ਤਾਂ ਘੱਟੋ ਘੱਟ ਵਿਤਕਰਾ ਮਤ ਕਰੋ। ਔਰ ਜਿਹੜਾ ਇਹ ਜਿਹੜਾ ਗਰੁੱਪ ਬੀ ਦੇ ਸਾਰੇ ਇਮਤਿਹਾਨ ਹੈ, ਉਹ ਵੀ ਅਸੀਂ ਮੰਗ ਕਰ ਰਹੇ ਕਿ ਉਹ ਰਿਵਰਟ ਬੈਕ ਹੋਣੇ ਚਾਹੀਦੇ ਆ to public Punjab Public Service Commission, ਤਾਂ ਕਿ ਕੁਛ ਨਾ ਕੁਛ ਉੱਥੇ ਫੇਅਰਨੈਸ ਹੋ ਸਕੇ। ਔਰ ਇਹ ਸਾਰੀਆਂ ਗੱਲਾਂ ਦਾ ਮੈਂ ਇੱਕ ਚਿੱਠੀ ਲਿਖ ਕੇ ਗਵਰਨਰ ਪੰਜਾਬ ਨੂੰ ਵੀ ਭੇਜੂੰਗਾ।
ਵੀਹ ਤਰੀਕ ਦੀ ਘਟਨਾ ਇਹ। ਛੱਬੀ ਤਰੀਕ ਨੂੰ ਇੱਕ ਇਹਦੀ ਗੱਡੀ ਕਿਸੇ ਨਾਲ ਲੱਗਦੀ ਹੈ। ਉਹ ਇਹਨੇ ਦੱਸਿਆ ਨੌਜਵਾਨ ਨੇ ਕਿ ਉਹ ਸ਼ਾਇਦ ਕੋਈ ਪੱਤਰਕਾਰ ਸੀਗੇ ਉਹਨਾਂ ਦੀ ਪੁਲਿਸ ਵਾਲਿਆਂ ਨਾਲ ਕੋਈ ਜਾਣ ਪਛਾਣ ਸੀ ਜਾਂ ਕਿਵੇਂ, ਕਿਸ ਤਰੀਕੇ ਨਾਲ। ਤੁਸੀਂ ਦੇਖੋ ਆਹ ਨਹੁੰ ਦਾ, ਆਹ ਉਂਗਲ ਦਾ ਨਹੁੰ ਖਿੱਚਿਆ ਗਿਆ, ਜਿਵੇਂ ਨਾ ਜਮੂਰਾਂ ਦੇ ਨਾਲ, ਪਲਾਸਾਂ ਦੇ ਨਾਲ ਅੱਸੀ ਨੱਬੇ ਦੇ ਦੌਰ ਦੇ ਵਿੱਚ ਐ ਨਹੁੰ ਖਿੱਚ ਦਿੰਦੇ ਸੀ, ਐ ਨਹੁੰ ਖਿੱਚਤਾ ਉਹਦਾ ਵਿੱਚੋਂ ਆਹ ਨਹੁੰ ਕੱਢਤਾ। ਆਹ ਸਾਰੇ ਉਹਦੇ ਲੀਲ ਪਾ ਦੇ ਕੁੱਟ-ਕੁੱਟ ਕੇ ਲੱਤਾਂ ਦੇ ਪਿੱਛੇ, ਪਿੱਠ ਤੇ ਉਹਦੇ ਮਾਰ-ਮਾਰ ਡਾਂਗਾਂ ਸੋਟੇ ਲੀਲ ਪਾ ਤੇ ਰਾਤ ਨੂੰ ਸਾਰੀ ਰਾਤ ਠੰਡ ਦੇ ਵਿੱਚ ਉਹਨੂੰ ਬਿਠਾ ਕੇ ਰੱਖਿਆ। ਸੋ ਭਰਾਵੋ, ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਪੰਜਾਬ ਦੇ ਲੋਕੋ, ਇਹਨਾਂ ਮੁੱਦਿਆਂ ਤੇ ਇਕੱਠੇ ਹੋ ਜਾਓ। ਆ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦਾ ਕੱਲ ਬਿਆਨ ਆਇਆ, ਤੁਸੀਂ ਸੁਣ ਲਿਆ ਹੋਣਾ। ਉਹਨੇ ਇਹੀ ਗੱਲ ਕਹੀ ਆ ਵੀ ਸਾਨੂੰ ਮੈਨੂੰ ਉਸ ਵੇਲੇ ਅਫਸਰਾਂ ਨੇ ਆ ਕੇ ਕਿਹਾ ਸੀਗਾ ਵੀ ਬਲਾਸਟ ਕਰਾ ਦਿੰਨੇ ਆ, ਧਮਾਕੇ ਕਰਾ ਦਿੰਨੇ ਆ, ਤੇ ਉਦੋਂ ਬਾਅਦ ਦੇਖਿਓ ਤੁਹਾਨੂੰ ਵੋਟਾਂ ਕਿਵੇਂ ਪੈਂਦੀਆਂ, ਵੋਟਾਂ ਫਿਰ ਅਸੀਂ ਪਵਾਉਣੀਆਂ ਨੇ। ਉਹੀ ਮਾਹੌਲ ਅੱਜ ਪੰਜਾਬ 'ਚ ਫੇਰ ਸਿਰਜਿਆ ਜਾ ਰਿਹਾ। ਉਹੀ ਧਮਾਕੇ, ਕਦੇ ਰੇਲਵੇ ਦੀ ਲੀਹ ਤੇ ਧਮਾਕਾ ਹੋ ਗਿਆ, ਕਦੇ ਕਿਤੇ ਕੋਈ ਗੱਲਬਾਤ ਵਾਪਰ ਗਈ, ਕਦੇ ਥਾਣੇ 'ਚ ਕੁਝ ਵਾਪਰ ਗਿਆ, ਕਦੇ ਕਤਲ ਹੋ ਰਹੇ ਨੇ ਲਗਾਤਾਰ ਪੰਜਾਬ ਦੇ ਅੰਦਰ। ਇਹ ਸਾਰਾ ਉਹੀ ਅੱਸੀ ਨੱਬੇ ਵਾਲਾ ਦੌਰ ਪੰਜਾਬ 'ਚ ਫੇਰ ਲਿਆਂਦਾ ਜਾ ਰਿਹਾ। ਇਹਦੇ ਪਿੱਛੇ ਸਰਕਾਰਾਂ ਨੇ, ਇਹਦੇ ਪਿੱਛੇ ਏਜੰਸੀਆਂ ਨੇ, ਜਿਹੜੀਆਂ ਪੰਜਾਬ ਦੀ ਜਵਾਨੀ ਨੂੰ ਦੁਬਾਰਾ ਫੇਰ ਇਹਨਾਂ ਨੇ ਘਾਣ ਕਰਨਾ, ਪੰਜਾਬ ਦੀ ਜਵਾਨੀ ਨੂੰ ਫੇਰ ਮਾਰਨਾ ਕੋਈ ਨਾ ਕੋਈ ਬਹਾਨੇ ਬਣਾ ਕੇ। ਉਹੀ ਹੁਣ ਬਹਾਨੇ, ਉਹੀ ਮਾਹੌਲ ਘੜਿਆ ਜਾ ਰਿਹਾ ਗੈਂਗਸਟਰਵਾਦ ਦਾ ਬਹਾਨਾ ਬਣਾ ਕੇ। ਤੁਸੀਂ ਦੇਖੋ ਗੈਂਗਸਟਰਵਾਦ ਜਿਹੜੇ ਤਰੀਕੇ ਨਾਲ ਖਤਮ ਕਰਨ ਦੇ ਤੁਰੇ ਹੋਏ ਆ, ਉਵੇਂ ਖਤਮ ਹੋਊ। ਅਸੀਂ ਚਾਹੁੰਦੇ ਗੈਂਗਸਟਰਵਾਦ ਖਤਮ ਹੋਵੇ, ਪੰਜਾਬ ਸ਼ਾਂਤੀ ਨਾਲ ਰਵੇ। ਕਿਤੇ ਸਿਰ 'ਚ ਗੋਲੀ ਮਾਰ ਕੇ ਵਿਆਹ 'ਚ ਆਏ ਸਰਪੰਚ ਦੇ, ਕਿਸੇ ਦੇ ਕੋਈ ਕੱਪੜੇ ਵਾਲਾ ਮਾਰਤਾ, ਕੋਈ ਸੁਨਿਆਰਾ ਮਾਰਤਾ, ਕੋਈ ਦੁਕਾਨ ਵਾਲਾ ਮਾਰਤਾ, ਕੋਈ ਫਿਰੌਤੀ ਦਾ ਫੋਨ ਆ ਗਿਆ। ਇਹ ਮਸਲੇ ਦੇ ਹੱਲ ਨਹੀਂ ਹੈਗੇ। ਮਸਲੇ ਦੇ ਹੱਲ ਹੈਗੇ, ਇਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਬੈਠੇ ਆ, ਕਿਹੜੀਆਂ ਸਰਕਾਰਾਂ ਪ੍ਰੋਟੈਕਟ ਕਰ ਰਹੀਆਂ। ਸਾਬਰਮਤੀ ਜੇਲ੍ਹ 'ਚ ਕੌਣ ਬੈਠਾ ਗੁਜਰਾਤ ਦੀ 'ਚ, ਤਿਹਾੜ ਜੇਲ੍ਹ ਦੇ ਵਿੱਚ ਦਿੱਲੀ ਕੌਣ ਬੈਠਾ, ਜਿਹਦੇ ਬਾਰੇ ਸੈਂਟਰ ਦਾ ਗ੍ਰਹਿ ਮੰਤਰਾਲਾ, ਬੀਜੇਪੀ ਦੀ ਸਰਕਾਰ ਇਹ ਲਿਖਦੀ ਹੈ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਕੋਈ ਵੀ ਸੂਬੇ ਦੀ ਪੁਲਿਸ ਕਿਸੇ ਪ੍ਰੋਟੈਕਸ਼ਨ ਵਾਰੰਟ ਤੇ ਲਿਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ। ਤੇ ਇੱਥੇ ਇਹ ਕੀ ਕਰ ਰਹੇ ਆ ਡਰਾਮਾ? ਕੋਈ ਪੰਦਰਾਂ ਸਾਲ ਦਾ, ਕੋਈ ਵੀਹ ਸਾਲ ਦਾ, ਕੋਈ ਦਸ ਸਾਲ ਦਾ ਮੁੱਖ ਧਾਰਾ ਚ ਆ ਚੁੱਕੇ ਆ ਨੌਜਵਾਨ, ਕੋਈ ਖੇਤੀ ਕਰ ਰਿਹਾ, ਕੋਈ ਮਾੜਾ ਮੋਟਾ ਵਿਚਾਰਾ ਦਿਹਾੜੀ ਕਰਕੇ, ਕੋਈ ਮਜ਼ਦੂਰ ਬੰਦਾ ਟਾਈਮ ਪਾਸ ਕਰਦਾ, ਕੋਈ ਹੋਰ ਕਾਰੋਬਾਰ ਕਰ ਰਿਹਾ। ਉਹਨਾਂ ਬੰਦਿਆਂ ਨੂੰ ਚੱਕ ਚੱਕ ਕੇ ਉਹਨਾਂ ਦੇ ਉੱਤੇ ਇਹ ਪਰਚੇ ਪਾ ਕੇ ਜੇਲ੍ਹਾਂ ਸਿੱਟੀ ਜਾ ਰਿਹਾ। ਕਹਿੰਦੇ ਪੱਚੀ ਸੌ ਗੈਂਗਸਟਰ ਫੜ ਲਿਆ। ਖਬਰ ਲੱਗੀ ਸੀ ਅਖਬਾਰਾਂ 'ਚ ਵੀ ਪੱਚੀ ਸੌ ਬੰਦਾ ਫੜ ਲਿਆ। ਹੱਦ ਹੋ ਗਈ ਯਾਰ, ਚਾਰ ਸਾਲ, ਸਾਢੇ ਚਾਰ ਸਾਲ ਪੱਚੀ ਸੌ ਬੰਦਾ ਕਿੱਥੇ ਲੁਕਿਆ ਰਿਹਾ ਪਤਾ ਹੀ ਨਹੀਂ ਲੱਗਿਆ। ਯਕਦਮ ਹੀ ਪੰਜਾਬ 'ਚ ਪੱਚੀ ਸੌ ਬੰਦਾ ਆ ਗਿਆ।
ਸੋ ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕ ਗਿਣਤੀ ਵਧਾ ਰਹੇ ਨੇ। ਜਿਵੇਂ ਪਹਿਲਾਂ ਕਹਿੰਦੇ ਪੰਜਾਹ ਹਜ਼ਾਰ ਬੰਦਾ, ਸੱਠ ਹਜ਼ਾਰ ਬੰਦਾ ਅਸੀਂ ਨਸ਼ੇ ਦਾ ਤਸਕਰ ਫੜ ਲਿਆ, ਉਹਦੇ ਬੋਰਡ ਲਾਤੇ, ਇੰਨੀਆਂ ਐਫ ਆਈ ਆਰਾਂ ਕਰਤੀਆਂ, ਕੀ ਨਸ਼ਾ ਬੰਦ ਹੋ ਗਿਆ? ਨਹੀਂ ਹੋਇਆ, ਕਿਉਂਕਿ ਜੜ ਨਹੀਂ ਫੜਦੇ। ਇਹਨਾਂ ਤੋਂ ਹਾਲੇ ਤੱਕ ਏਆਈਜੀ ਰਾਜਜੀਤ ਸਿੰਘ ਹੁੰਦਲ ਨਹੀਂ ਫੜਿਆ ਗਿਆ, ਏਆਈਜੀ ਪੰਜਾਬ ਦਾ ਪੁਲਿਸ ਦਾ। ਇਹਨਾਂ ਦੇ ਥਾਣਿਆਂ ਦੇ ਡੀਐਸਪੀਆਂ ਦੇ ਦਫ਼ਤਰਾਂ ਦੇ ਵਿੱਚ ਗੈਂਗਸਟਰਾਂ ਦੀਆਂ ਇੰਟਰਵਿਊਆਂ ਹੋ ਜਾਂਦੀਆਂ ਨੇ, ਉਹਦਾ ਕੀ ਬਣਿਆ ਭਾਈ? ਕੱਖ ਨਹੀਂ ਹੋਣਾ। ਸੋ ਇਹਨਾਂ ਨੇ ਜਿਵੇਂ ਉਹ ਆਪਣਾ ਇੱਕ ਭਾਈ ਸਾਹਿਬ ਬੋਲ ਵੀ ਰਹੇ ਨੇ, ਸ਼ਾਇਦ ਤਰਨਤਾਰਨ ਤੋਂ ਨੇ ਉਹ, ਉਹ ਕਹਿ ਵੀ ਰਹੇ ਆ ਵੀ ਇੱਕ ਲੱਖ ਮੁੰਡਾ ਮਾਰਨਾ ਪੰਜਾਬ ਦਾ, ਇੱਕ ਲੱਖ ਮੁੰਡਾ ਉਹ ਕਹਿ ਰਹੇ ਆ, ਤੱਥਾਂ ਸਮੇਤ ਸਬੂਤਾਂ ਸਮੇਤ ਉਹ ਆਪਣੀ ਗੱਲ ਰੱਖ ਰਹੇ ਵੀ ਇੱਕ ਲੱਖ ਮੁੰਡੇ ਦਾ ਕਤਲ ਕਰਨਾ ਹੈ। ਫਿਰ ਆ ਕੋਈ ਨਾ ਕੋਈ ਬਹਾਨਾ ਤਾਂ ਘੜਨਾ ਹੀ ਪਊਗਾ, ਬਹਾਨੇ ਬਿਨਾਂ ਮੁੰਡੇ ਨਹੀਂ ਮਾਰੇ ਜਾਣੇ। ਤੇ ਉਧਰੋਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਅਸੀਂ ਇਨਾਮ ਦੇਵਾਂਗੇ ਪੁਲਿਸ ਨੂੰ, ਲੱਖਾਂ ਰੁਪਈਆ ਕਰੋੜਾਂ ਰੁਪਈਆ ਇਨਾਮ ਦੇਵਾਂਗੇ। ਸੋ ਮੇਰੀ ਬੇਨਤੀ ਆ ਤੁਹਾਨੂੰ, ਇਹ ਨਾ ਸੋਚੋ ਵੀ ਸਾਨੂੰ ਕੀ ਆ, ਅਸੀਂ ਕੀ ਲੈਣਾ, ਅਸੀਂ ਤਾਂ ਘਰੇ ਬੈਠੇ ਆ। ਇਹ ਘਰਾਂ 'ਚ ਬੈਠਿਆਂ ਦਾ ਆਹ ਵਿਚਾਰਾ ਕੀ ਕਰਦਾ ਸੀ? ਇਹ ਘਰੇ ਹੀ ਬੈਠਾ ਸੀ, ਇੱਕ ਟੈਕਸੀ ਚਲਾ ਕੇ ਨੌਜਵਾਨ ਵਿਚਾਰਾ ਆਪਣਾ ਟਾਈਮ ਪਾਸ ਕਰ ਰਿਹਾ ਸੀ, ਆਪਣਾ ਰੁਜ਼ਗਾਰ ਤੋਰ ਰਿਹਾ ਸੀ, ਆਪਣੀ ਰੋਜੀ ਰੋਟੀ ਕਮਾ ਰਿਹਾ ਸੀ। ਇਹਦੇ ਨਾਲ ਕੀ ਵਾਪਰਿਆ? ਕੋਈ ਹੋਊਗੀ ਇਹਦੀ ਸੁਣਵਾਈ? ਇਹੋ ਜਿਹੇ ਮੁੱਦਿਆਂ ਦੇ ਉੱਤੇ ਸਾਡੀਆਂ ਹਿਊਮਨ ਰਾਈਟ ਕਿੱਥੇ ਨੇ ਭਾਈ? ਮਨੁੱਖੀ ਅਧਿਕਾਰ ਕਮਿਸ਼ਨ ਕਿੱਥੇ ਹੈ? ਸਾਡੀਆਂ ਹਾਈ ਕੋਰਟਾਂ, ਸਾਡੀਆਂ ਸੁਪਰੀਮ ਕੋਰਟਾਂ ਸੋ ਮੋਟੋ ਨੋਟਿਸ ਕਿਉਂ ਨਹੀਂ ਲੈ ਰਹੀਆਂ? ਗੈਂਗਸਟਰ ਬਾਹਰ ਬੈਠੇ ਆ ਜਾਂ ਜੇਲ੍ਹਾਂ 'ਚ ਬੈਠੇ ਆ, ਉੱਥੋਂ ਬੰਦੇ ਹਾਇਰ ਕਰਦੇ ਆ ਤੇ ਇੱਥੇ ਬੰਦਿਆਂ ਦਾ ਕਤਲ ਕਰਾ ਰਹੇ ਆ। ਆ ਭਗਵੰਤ ਸਿੰਘ ਕਹਿੰਦਾ ਸੀ ਗੋਲਡੀ ਬਰਾੜ ਫੜ ਲਿਆ, ਪੰਜਾਬ ਲੈ ਕੇ ਆ ਰਹੇ ਆ। ਆ ਗਿਆ ਗੋਲਡੀ ਬਰਾੜ? ਉਹਨਾਂ ਦਾ ਕੱਲ ਫਿਰ ਜ਼ਿੰਮੇਵਾਰੀ ਲੈ ਲਈ ਉਹਨਾਂ ਨੇ, ਚੱਕ ਲਈ, ਇੱਕ ਬੰਦਾ ਇੱਥੇ ਮਾਰਤਾ ਮੋਹਾਲੀ ਕੋਲੇ, ਐਸਐਸਪੀ ਦਫ਼ਤਰ ਦੇ ਅੱਗੇ ਬੰਦਾ ਮਾਰਤਾ। ਸੋ ਇਹ ਜੜ ਨਹੀਂ ਇਹਨਾਂ ਨੇ ਫੜਨੀ, ਪਤਾ ਇਹਨਾਂ ਨੂੰ ਵੀ ਆ। ਇਹਨਾਂ ਨੇ ਆਮ ਲੋਕਾਂ ਦੇ ਵਿਚਾਰੇ ਤਸ਼ੱਦਦ ਕਰਨਾ, ਦਹਿਸ਼ਤ ਦਾ ਮਾਹੌਲ ਬਣਾਉਣਾ। ਸੋ ਮੈਂ ਅਪੀਲ ਕਰਦਾ, ਅਸੀਂ ਪਹੁੰਚ ਰਹੇ ਹਾਂ ਵੀ ਅਸੀਂ ਇਸ ਨੌਜਵਾਨ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਖੜ ਗਏ ਯਾਰ। ਐਂ ਤਾਂ ਜਿਹਨੂੰ ਮਰਜ਼ੀ ਕੱਲ੍ਹ ਨੂੰ ਚੱਕ ਕੇ ਕੁੱਟ ਦੇਣਗੇ ਜਾਂ ਮਾਰ ਕੇ ਖਪਾ ਦੇਣਗੇ, ਕੋਈ ਨਹਿਰ 'ਚ ਰੋੜ ਦੇਣਗੇ, ਡਰੇਨ 'ਚ ਰੋੜ ਦੇਣਗੇ। ਅੱਗੇ ਕੀ ਰੋੜੇ ਨਹੀਂ? ਅੱਗੇ ਵੀ ਇਹੀ ਕੁਝ ਹੁੰਦਾ ਰਿਹਾ। ਪਰ ਅੱਗੇ ਆਏ ਆ, ਅੱਗੇ ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ, ਲੋਕਾਂ ਦੇ ਸਾਹਮਣੇ ਨਹੀਂ ਗੱਲਾਂ ਆਈਆਂ। ਉਹ ਹੁਣ ਆ ਰਹੀਆਂ ਵੀ ਕਿੰਨੇ ਮੁੰਡੇ, ਹਜ਼ਾਰਾਂ ਲੱਖਾਂ ਮੁੰਡੇ ਐ ਖਪਾਤੇ ਉਦੋਂ। ਹੁਣ ਕੰਮ ਉਹੀ ਫੇਰ ਚੱਲ ਪਿਆ।
ਸੋ ਇਸ ਕਰਕੇ ਤੁਹਾਨੂੰ ਅਪੀਲ ਆ ਯਾਰ, ਇਹਨਾਂ ਮੁੱਦਿਆਂ ਦੇ ਖਿਲਾਫ ਮੇਰਾ ਵੀਰ ਇਹਨਾਂ ਇਹਨੂੰ ਤੁਸੀਂ ਇਹਨੂੰ ਸੈਲੀਬ੍ਰੇਟ ਨਾ ਕਰੋ ਇਹਨਾਂ ਚੀਜ਼ਾਂ ਨੂੰ। ਥੱਲੇ ਇਹ ਨਾ ਲਿਖੋ ਪੁਲਿਸ ਨੇ ਕੋਈ ਬੰਦਾ ਮਾਰਤਾ, ਸ਼ਾਬਾਸ਼ ਚੱਕ ਦਿਓ ਫੱਟੇ। ਇਹ ਹੱਲਾਸ਼ੇਰੀਆਂ ਤੁਹਾਡੇ ਲਈ ਬਹੁਤ ਖਤਰਨਾਕ ਸਾਬਤ ਹੋਣੀਆਂ ਨੇ, ਜਿਹੜੀਆਂ ਸ਼ਾਬਾਸ਼ ਤੁਸੀਂ ਅੱਜ ਦੇ ਰਹੇ ਹੋ, ਪਿੱਠ ਥਾਪੜ ਰਹੇ ਹੋ ਵੀ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਬੰਦਾ ਮਾਰ ਰਹੀ ਹੈ। ਇਹ ਸਰਕਾਰ ਦੀ ਪਿੱਠ ਨਾ ਥਾਪੜੋ ਇਹਨਾਂ ਗੱਲਾਂ ਦੇ ਉੱਤੇ, ਤੇ ਨਹੀਂ ਇਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣੇ। ਮੇਰੀ ਗੱਲ ਯਾਦ ਰੱਖਿਓ। ਜੇ ਸਾਡੇ ਕੋਲੇ ਅਦਾਲਤਾਂ ਬਣੀਆਂ ਨੇ, ਸਾਡੇ ਕੋਲੇ ਜੱਜ ਬੈਠੇ ਆ, ਸਾਡੇ ਕੋਲ ਕਾਨੂੰਨ ਆ, ਵਕੀਲ ਆ, ਫਿਰ ਪੁਲਿਸ ਨੂੰ ਕੌਣ ਇਹ ਹੱਕ ਦੇ ਰਿਹਾ ਵੀ ਤੂੰ ਜਿਹਦੇ ਮਰਜ਼ੀ ਗੋਲੀ ਤੁਸੀਂ ਮਾਰ ਦਿਓ ਬਾਈ, ਝੂਠੇ ਮੁਕਾਬਲੇ ਬਣਾਈ ਜਾਓ।
ਜੋ ਇਹ ਡਰਾਮੇ ਹੁੰਦੇ ਨੇ, ਜੋ ਤੁਹਾਨੂੰ ਵਰਗਲਾਇਆ ਜਾਂਦਾ ਕਿ ਤੁਸੀਂ ਇਹਦੇ ਤੇ ਬੋਲੂਗੇ? ਮੈਂ ਪਹਿਲਾਂ ਪੁੱਛਿਆ, ਬਿਨਾਂ ਰੋਣ ਤੋਂ ਮਾਂ ਦੁੱਧ ਨਹੀਂ ਦਿੰਦੀ, ਤਾਂ ਸਰਕਾਰ ਤੁਹਾਡੀ ਕੀ ਸੁਣ ਲੂਗੀ? ਹਜੇ ਜੀ ਇਹ ਪੈਸੇ ਲੈ ਕੇ ਵੋਟ ਪਾ ਦਿੰਦੇ ਨੇ। ਪੰਜਾਬ ਇੱਕ ਵੀ ਮੰਗਤਾ ਨਜ਼ਰ ਨਹੀਂ ਆਉਂਦਾ ਸੀ, ਕਿਉਂਕਿ ਪੰਜਾਬ ਦੇ ਲੋਕ ਉੱਦਮੀ ਸੀ, ਮਿਹਨਤੀ ਸੀ, ਜੁਝਾਰੂ ਸੀ। ਪਰ ਅੱਜ ਪੰਜਾਬ ਸਰਕਾਰ ਨੂੰ ਆ ਸੈਂਟਰ ਵਾਲੀ ਨੇ ਭਿਖਾਰੀ ਬਣਾਇਆ ਹੋਇਆ, ਪੂਰੇ ਪੰਜਾਬ ਨੂੰ ਉਹ ਮੰਗਤਾ ਬਣਾਉਣਾ ਚਾਹੁੰਦੇ ਨੇ ਤੇ ਆਪਾਂ ਚੁੱਪ ਬੈਠੇ ਰਵਾਂਗੇ? ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਓ। ਕੋਈ ਡੰਡਾ ਚੱਕਣ ਦੀ ਲੋੜ ਨਹੀਂ, ਤਲਵਾਰ ਚੱਕਣ ਦੀ ਲੋੜ ਨਹੀਂ, ਸਿਰਫ ਵੋਟ ਨਾਲ ਹੋ ਸਕਦਾ ਹੈ। ਜੇ ਤੁਸੀਂ ਇੱਥੇ ਇਕੱਠੀਆਂ ਹੋ ਸਕਦੀਆਂ ਬੀਬੀਓ, ਤਾਂ ਕੀ ਆਪਦੇ ਪਿੰਡਾਂ ਸ਼ਹਿਰਾਂ 'ਚ ਇਹਨਾਂ ਨੂੰ ਸਵਾਲ ਨਹੀਂ ਕਰ ਸਕਦੀਆਂ? ਤੁਹਾਡੀਆਂ ਵੋਟਾਂ ਦੇ ਬਿਨਾਂ ਜਿੱਤਦੇ ਨੇ। ਆ ਮੋਦੀ ਕਿਹਨੇ ਪਾਇਆ? ਆ ਭਗਵੰਤ ਕਿਹਨੇ ਪਾਇਆ? ਆ ਪਤਾ ਕੀ ਆਣੇ? ਲੁਟੇਰੇ ਸੁਧਰ ਜਾਣ। ਲੁਟੇਰੇ ਨਹੀਂ ਸੁਧਰਦੇ, ਜਿਨ੍ਹਾਂ ਨੂੰ ਲੁੱਟਿਆ ਜਾਂਦਾ ਉਹ ਸੁਧਰਦੇ ਨੇ ਤੇ ਉਹ ਲੁਟੇਰਿਆਂ ਨੂੰ ਨੱਥ ਪਾਉਂਦੇ ਨੇ। ਕੀ ਤੁਸੀਂ ਉਹ ਨੱਥ ਪਾਉਣ ਵਾਲਾ ਕੰਮ ਕਰ ਰਹੇ ਹੋ? ਤੇ ਜੇ ਨਹੀਂ ਕਰ ਰਹੇ ਤਾਂ ਦੋਸ਼ੀ ਆਪਾਂ ਵੱਡੇ ਆ। ਸੋ ਇੱਕ ਮੁੱਠ ਹੋਵੋ, ਇੱਕ ਜੁੱਟ ਹੋਵੋ। ਬੇਨਤੀ ਕਰੂੰਗਾ ਦਰਸ਼ਨਪਾਲ ਜੀ ਰਾਹੀਂ ਕਿ ਇਹਨਾਂ ਕੈਮਰਿਆਂ ਰਾਹੀਂ ਕਿ ਉਹ ਜਥੇਬੰਦੀਆਂ ਵੀ ਨਾਲ ਬੈਠਣ ਆ ਕੇ, ਕੱਲੇ ਨਾਅਰਿਆਂ ਨਾਲ ਗੱਲ ਨਹੀਂ ਬਣਦੀ, ਤੁਹਾਡੇ ਕਰਮ 'ਚ ਗੱਲ ਹੋਣੀ ਚਾਹੀਦੀ ਹੈ, ਤੁਸੀਂ ਨਾਲ ਬੈਠੇ ਹੋਣੇ ਚਾਹੀਦੇ ਹੋ, ਤਾਂ ਬਣੂਗਾ ਕਿਸਾਨ ਮਜ਼ਦੂਰ ਏਕਤਾ। ਔਰ ਇੱਕ ਗੱਲ ਹੋਰ ਯਾਦ ਰੱਖਿਓ ਜੇ, ਤੁਹਾਡੀ ਵੋਟ ਜਿਹਨੂੰ ਅਸੀਂ ਆਨੇ ਆ ਮਤਦਾਨ, ਇਹ ਤੁਹਾਡੀ ਮੱਤ ਦਾ, ਅਕਲ ਦਾ ਦਾਨ ਹੁੰਦਾ, ਜਿਹੜਾ ਸਭ ਤੋਂ ਵੱਡਾ ਦਾਨ ਹੈ ਇਸ ਡੈਮੋਕ੍ਰੈਟਿਕ ਵਰਲਡ ਦੇ ਵਿੱਚ। ਤੇ ਜੇ ਉਹ ਦਾਨ ਤੁਸੀਂ ਸਹੀ ਨਹੀਂ ਕਰ ਰਹੇ, ਇਹ ਸਭ ਕੁਝ ਉਹਦਾ ਨਤੀਜਾ ਹੈ। ਜੇ ਆਪਣੇ ਆਪ ਨੂੰ ਵੇਚੂਗੇ, ਇਹ ਉਹਦਾ ਨਤੀਜਾ ਹੈ। ਔਰ ਨਾਲ ਨਾਲ ਮੈਂ ਪੰਜਾਬ ਦੇ ਉਹਨਾਂ ਹੱਕੀ ਲੋਕਾਂ ਦੀ ਵੀ ਗੱਲ ਕਰੂੰਗਾ। ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਆਪਾਂ, ਵੱਧ ਅਧਿਕਾਰ ਲਵਾਂਗੇ। ਉਹ ਸਹੁਰਿਓ, ਜਿਹੜੇ ਅਧਿਕਾਰ ਸੀਗੇ ਉਹ ਵੀ ਖੋਹ ਕੇ ਲੈ ਗਏ ਤੇ ਆਪਾਂ ਬੋਲ ਨਹੀਂ ਰਹੇ ਗਏ।
ਕੀ ਦਿੱਲੀ 'ਚ ਬਹਿ ਕੇ ਡਿਸਾਈਡ ਹੋਊਗਾ ਕਿ ਫਲਾਣੇ ਪਿੰਡ ਕੀ ਕੰਮ ਦੇਣਾ ਜਾਂ ਪੰਜਾਬ ਵਾਲੇ? ਤੇ ਜੇ ਪੰਜਾਬ ਵਾਲੇ ਕਰਨਗੇ ਤਾਂ ਇਹ ਅਸੈਂਬਲੀਆਂ 'ਚ ਬੈਠੇ ਝੱਖ ਮਾਰ ਰਹੇ ਨੇ। ਮਤਾ ਪਾਤਾ, ਮਤਲਬ ਮਤੇ ਦਾ ਮਤਲਬ ਤਾਂ ਇਹ ਹੋ ਗਿਆ ਕਿ ਕਿਸੇ ਵੀ ਕੰਮ ਤੇ ਫੁੱਲ ਸਟਾਪ ਲਾਤਾ। ਲਓ ਜੀ, ਫਾਰਮੈਲਿਟੀ ਕਰਤੀ। ਅੱਗੇ ਹੋ ਕੇ ਲੜਦੇ ਕਿਉਂ ਨਹੀਂ? ਲਾਮਬੰਦੀ ਕਿਉਂ ਨਹੀਂ ਕਰਦੇ? ਜਿਹੜੇ ਪਜਾਮੇ ਟੰਗੀ ਫਿਰਦੇ ਸੀ ਉਦੋਂ, ਅੱਗੇ ਹੜ੍ਹ ਆ ਗਿਆ ਜੀ, ਕੀ ਕੀਤਾ ਹੜ੍ਹ ਪੀੜਤਾਂ ਲਈ? ਉਹ ਬੈਠੇ ਵਿਚਾਰੇ ਕਿਸਾਨ ਸੌ ਫੁੱਟ ਉੱਚੇ ਜਾ ਕੇ, ਨਾ ਕਿਸੇ ਨੂੰ ਵੀਹ ਹਜ਼ਾਰ ਦਿੱਤਾ ਕਿੱਲੇ ਦਾ, ਨਾ ਵੀਹ ਦਿੱਤਾ। ਤੁਹਾਡਾ ਮਨਰੇਗਾ ਦੀਆਂ ਦਿਹਾੜੀਆਂ ਖੋਹ ਲਈਆਂ। ਸਿਸਟਮ ਖਰਾਬ ਹੈ। ਸਿਸਟਮ ਕੌਣ ਚਲਾਉਂਦਾ? ਅਫੀਸਰ। ਅਫੀਸਰਾਂ ਨੂੰ ਲਾਉਂਦਾ ਕੌਣ ਹੈ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ ਆਪਾਂ? ਮਾੜਾ ਜਿਹਾ ਇਹਨੂੰ ਸਮਝੋ। ਜਿਸ ਦਿਨ ਆਪਾਂ ਆਪਣੇ ਹੱਕਾਂ ਨੂੰ ਸਮਝ ਗਏ, ਜਿਸ ਦਿਨ ਆਪਾਂ ਆਪਦੇ ਫਰਜ਼ ਨੂੰ ਸਮਝ ਗਏ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਆਪਾਂ ਜੁੱਤੀ ਨਾਲ ਹੱਕ ਲਵਾਂਗੇ। ਆਹ ਸਿੰਘੂ ਬਾਰਡਰ ਸੀ, ਆਪਾਂ ਲੀਡ ਕੀਤੀ, ਪੰਜਾਬ ਅੱਗੇ ਲੱਗਿਆ, ਜਿੱਤ ਕੇ ਮੁੜੇ। ਦੋ ਪਰਸੈਂਟ ਆਉਂਦੇ ਸੀ। ਕੀ ਉਹ ਬਿੱਲ ਸੈਂਟਰ ਤੋਂ ਵਾਪਸ ਨਹੀਂ ਕਰਾਏ? ਕਰਾਏ। ਕਿਵੇਂ? ਜਦੋਂ ਆਪਾਂ ਇਕਜੁੱਟ ਹੋਏ, ਸਾਰੇ ਵਰਗ ਇਕੱਠੇ ਹੋ ਕੇ ਲੜੇ, ਤਾਂ ਕੀ ਅਸੀਂ ਅੱਜ ਪੰਜਾਬ ਦੇ ਲੈਵਲ ਤੇ ਇਕੱਠੇ ਨਹੀਂ ਹੋ ਸਕਦੇ? ਤੁਹਾਡੀਆਂ ਇੰਟਰਲੌਕ ਜੋ ਲੱਗਦੀਆਂ ਨੇ ਸਭ ਖਤਮ ਹੋਣਗੀਆਂ। ਜੇ ਤੁਹਾਨੂੰ ਦਿਹਾੜੀ ਸੱਠ ਪਰਸੈਂਟ ਸੀ, ਚਾਲੀ ਪਰਸੈਂਟ ਪਿੰਡ ਨੂੰ ਮਿਲਦਾ ਸੀ, ਤੁਹਾਡੇ ਭਾਣੇ ਆ ਪੰਜਾਬ ਸਰਕਾਰ ਦੇ ਰਹੀ ਸੀ ਜਾਂ ਮੰਡੀਆਂ ਵਾਲਾ ਪੈਸਾ ਆਉਂਦਾ ਸੀ, ਜਿਹਨੂੰ ਇਹ ਰੋਕੀ ਬੈਠੇ ਨੇ ਸੈਂਟਰ ਵਾਲੇ, ਤੇ ਹੁਣ ਮਨਰੇਗਾ ਵਾਲਾ ਵੀ ਰੋਕਤਾ। ਵੱਧ ਅਧਿਕਾਰਾਂ ਦੀ ਗੱਲ ਕਰਨ ਵਾਲਿਆਂ ਨੂੰ ਮੈਂ ਪੁੱਛੂੰਗਾ, ਕਿੱਥੇ ਹੋ? ਖੋਹ ਲਏ ਅਧਿਕਾਰ ਤਾਂ ਕਿ ਆਪਾਂ ਬੈਠੇ ਸਿਰਫ ਗੱਲਾਂ ਕਰ ਰਹੇ ਹਾਂ।